ਹੈਲੋ ਸਟੂਡੈਂਟਸ, ਨੈਕਸਟ ਸਾਡਾ ਲੇਖ ਹੈਗਾ ਆ ਸਵੱਛ ਭਾਰਤ ਅਭਿਆਨ ਤੇ, ਠੀਕ ਹੈ। ਇਹਦੀਆਂ ਅਸੀਂ ਕਿੰਨੀਆਂ ਕਰਾਂਗੇ? ਬਾਰਾਂ ਲਾਈਨਾਂ ਕਰਾਂਗੇ। ਤੇ ਚਲੋ ਫਿਰ ਸਟਾਰਟ ਕਰਦੇ ਹਾਂ। ਸਵੱਛ ਭਾਰਤ ਅਭਿਆਨ ਨੂੰ ਅੰਗਰੇਜ਼ੀ ਵਿੱਚ clean india ਮਿਸ਼ਨ ਵੀ ਕਿਹਾ ਜਾਂਦਾ ਹੈ, ਠੀਕ ਹੈ। ਕੀ ਕਿਹਾ ਜਾਂਦਾ ਇਹਨਾਂ ਨੂੰ? Clean India mission. ਅੱਗੇ ਹੈ ਨੰਬਰ ਦੋ, ਇਹ ਅਭਿਆਨ ਦੋ ਅਕਤੂਬਰ ਵੀਹ ਸੌ ਚੌਦਾਂ ਨੂੰ ਗਾਂਧੀ ਜਯੰਤੀ ਮੌਕੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੁਆਰਾ ਸ਼ੁਰੂ ਕੀਤਾ ਗਿਆ ਸੀ, ਠੀਕ ਹੈ। ਇਸ ਨੰਬਰ ਤਿੰਨ ਹੈ, ਇਹ ਅਭਿਆਨ ਦਾ ਉਦੇਸ਼ ਜਾਂ ਇਸ ਅਭਿਆਨ ਦਾ ਉਦੇਸ਼ ਭਾਰਤ ਨੂੰ ਸਾਫ਼ ਸੁਥਰਾ, ਸਿਹਤਮੰਦ ਤੇ ਪ੍ਰਦੂਸ਼ਣ ਮੁਕਤ ਬਣਾਉਣਾ ਹੈ, ਠੀਕ ਹੈ। ਇਹਦਾ ਉਦੇਸ਼ ਕੀ ਸੀ ਕਿ ਭਾਰਤ ਆਪਣਾ ਜਿਹੜਾ ਦੇਸ਼ ਹੈ ਇਹਨੂੰ ਸਾਫ਼ ਸੁਥਰਾ ਬਣਾਉਣਾ ਆ ਤੇ ਸਿਹਤਮੰਦ ਬਣਾਉਣਾ ਤੇ ਪ੍ਰਦੂਸ਼ਣ ਮੁਕਤ ਬਣਾਉਣਾ ਹੈ। ਨੰਬਰ ਚਾਰ, ਸਰਕਾਰ ਦੁਆਰਾ ਇਸ ਅਭਿਆਨ ਲਈ ਛੇ ਸੌ ਕਰੋੜ ਦਾ ਬਜਟ ਤਿਆਰ ਕੀਤਾ ਗਿਆ ਸੀਗਾ। ਅੱਗੇ ਹੈ ਨੰਬਰ ਪੰਜ, ਇਸ ਅਭਿਆਨ ਅਧੀਨ ਗਲੀਆਂ, ਸੜਕਾਂ ਤੇ ਜਨਤਕ ਸਥਾਨਾਂ ਦੀ ਸਫਾਈ ਤੇ ਜ਼ੋਰ ਦਿੱਤਾ ਗਿਆ। ਅੱਗੇ ਹੈ ਨੰਬਰ ਛੇ, ਇਸ ਅਭਿਆਨ ਤਹਿਤ ਜਗ੍ਹਾ ਜਗ੍ਹਾ ਤੇ ਕੂੜੇਦਾਨ ਲਗਾਏ ਗਏ ਤੇ ਲੋਕਾਂ ਨੂੰ ਕੂੜਾ ਕੂੜੇਦਾਨ ਵਿੱਚ ਪਾਉਣ ਲਈ ਪ੍ਰੇਰਿਤ ਕੀਤਾ ਗਿਆ, ਠੀਕ ਹੈ। ਨੈਕਸਟ ਹੈ ਨੰਬਰ ਸੱਤ, ਇਸ ਅਭਿਆਨ ਵਿੱਚ ਤੀਹ ਲੱਖ ਤੋਂ ਵੀ ਜ਼ਿਆਦਾ ਸਰਕਾਰੀ ਕਰਮਚਾਰੀਆਂ ਤੇ ਸਕੂਲਾਂ ਕਾਲਜਾਂ ਦੇ ਵਿਦਿਆਰਥੀਆਂ ਨੇ ਭਾਗ ਲਿਆ, ਠੀਕ ਹੈ, ਵਿਦਿਆਰਥੀਆਂ ਨੇ ਭਾਗ ਲਿਆ। ਨੰਬਰ ਅੱਠ, ਇਹ ਮਿਸ਼ਨ ਖੁੱਲ੍ਹੇ ਵਿੱਚ ਸ਼ੌਚ ਖਤਮ ਕਰਨ ਤੇ ਸਵੱਛਤਾ ਨੂੰ ਉਤਸ਼ਾਹਿਤ ਕਰਨ ਲਈ ਹੈ, ਜੋ ਸਿਹਤ ਭਲਾਈ ਲਈ ਜ਼ਰੂਰੀ ਹੈ। ਨੰਬਰ ਨੌ, ਫੇਜ਼ ਵਨ, ਜਿਹੜਾ ਫੇਜ਼ ਵਨ ਸ਼ੁਰੂ ਕੀਤਾ ਸੀ ਵੀਹ ਸੌ ਉੱਨੀ ਦੇ ਵਿੱਚ ਤੱਕ ਦਸ ਕਰੋੜ ਤੋਂ ਵੱਧ ਘਰੇਲੂ ਟੋਇਲਟਾਂ ਬਣਾਈਆਂ ਗਈਆਂ ਤੇ ਛੇ ਲੱਖ ਤੋਂ ਵੱਧ ਪਿੰਡ ਸ਼ੌਚ ਮੁਕਤ ਐਲਾਨੇ ਗਏ। ਠੀਕ ਹੈ, ਫੇਜ਼ ਜਿਹੜਾ ਵਨ ਸੀ। ਜਿਹੜਾ ਫੇਜ਼ ਟੂ ਸੀ ਸ਼ੁਰੂ ਕੀਤਾ ਇਹਨਾਂ ਨੇ, ਨੰਬਰ ਦਸ ਆ, ਵੀਹ ਸੌ ਵੀਹ ਤੋਂ ਪੱਚੀ ਤੱਕ ਜਿਹੜਾ ਫੇਜ਼ ਜਿਹੜਾ ਆ ਟੂ ਆ ਚੱਲ ਰਿਹਾ ਹੈ, ਜੋ ਜੋ ਸਵੱਛਤਾ ਨੂੰ ਆ ਹੋਰ ਮਜ਼ਬੂਤ ਕਰਨ ਲਈ ਕੰਮ ਕਰ ਰਿਹਾ ਹੈ। ਠੀਕ ਹੈ, ਅੱਗੇ ਹੈ ਨੰਬਰ ਗਿਆਰਾਂ। ਕਹਿੰਦੇ ਇਸ ਅਭਿਆਨ ਨੂੰ ਕਾਮਯਾਬ ਬਣਾਉਣ ਲਈ ਇਸ ਅਭਿਆਨ ਦਾ ਪ੍ਰਚਾਰ ਵੱਡੀਆਂ ਵੱਡੀਆਂ ਹਸਤੀਆਂ ਨੇ ਵੀ ਕੀਤਾ। ਅੱਗੇ ਹੈ ਨੰਬਰ ਬਾਰਾਂ। ਕਹਿੰਦੇ ਭਾਰਤ ਨੂੰ ਸਵੱਛ ਤੇ ਸੁੰਦਰ ਬਣਾਉਣ ਦਾ ਕਰਤੱਵ ਹਰ ਨਾਗਰਿਕ ਦਾ ਹੈ। ਹਰ ਨਾਗਰਿਕ ਨੂੰ ਇਸ ਅਭਿਆਨ ਦਾ ਹਿੱਸਾ ਬਣਨਾ ਚਾਹੀਦਾ ਹੈ। ਠੀਕ ਹੈ, ਸਾਡਾ ਆਪਣਾ ਵੀ ਫਰਜ਼ ਬਣਦਾ ਹੈ ਕਿ ਅਸੀਂ ਵੀ ਆਪਣੇ ਦੇਸ਼ ਦੇ ਸਵੱਛ ਭਾਰਤ ਮਿਸ਼ਨ ਵਿੱਚ ਹਿੱਸਾ ਲੈ ਕੇ ਆਪਣੇ ਦੇਸ਼ ਨੂੰ ਸੁੰਦਰ ਤੇ ਸਵੱਛ ਬਣਾਈਏ। ਠੀਕ ਹੈ, ਇਹ ਸਾਡਾ ਨਿੱਜੀ ਫਰਜ਼ ਬਣਦਾ ਆ। ਠੀਕ ਹੈ, ਇਹ ਹੋ ਗਿਆ ਤੁਹਾਡੀਆਂ ਬਾਰਾਂ ਲਾਈਨਾਂ ਸਵੱਛ ਭਾਰਤ ਅਭਿਆਨ ਤੇ ਤੇ ਇਹਨੂੰ ਚੰਗੀ ਤਰ੍ਹਾਂ ਯਾਦ ਕਰਨਾ ਤੇ ਲਿਖ ਕੇ ਵੀ ਦੇਖਣਾ ਤਾਂ ਕਿ ਅੱਛੇ ਤਰੀਕੇ ਸੇ ਯਾਦ ਹੋ ਜਾਏ। Okay, bye.